Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦਫ਼ਤਰ ਗੇਟ ਅੱਗੇ ਸਮੂਹ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਉਪਰੰਤ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਦਿੱਤੇ ਜਾ ਰਹੇ ਧਰਨੇ ਦੀ ਸਪੋਰਟ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀਆਂ ਦੇ ਵੱਡੇ ਪੱਧਰ ਤੇ ਕਿਸਾਨ ਆਗੂ ਵੀ ਪੁੱਜੇ। ਇਸ ਉਪਰੰਤ ਗੱਲਬਾਤ ਕਰਦੇ ਹੋਏ ਪ੍ਰਧਾਨ ਗੁਰਪ੍ਰੀਤ ਸਿੰਘ ਮੰਨਣ ਨੇ ਦੱਸਿਆ ਕਿ ਭਗਵੰਤ ਮਾਨ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹਰ ਮੁਲਾਜ਼ਮ ਨੂੰ ਵੱਡੇ ਵੱਡੇ ਸੁਪਨੇ ਵਿਖਾਏ ਸਨ, ਪਰ ਸਰਕਾਰ ਬਣਨ ਤੋਂ ਬਾਅਦ ਇਹ ਸਰਕਾਰ ਬਿਲਕੁਲ ਫੇਲ ਹੁੰਦੀ ਦਿਖਾਈ ਦਿੰਦੀ ਹੈ, ਕਿਉਂਕਿ ਇਸ ਸਰਕਾਰ ਵਿੱਚ ਨਾ ਕਿਸੇ ਮੁਲਾਜ਼ਮ ਦੀ ਸੁਣਵਾਈ ਹੈ ਅਤੇ ਨਾ ਹੈ ਕਿ ਆਮ ਲੋਕਾਂ ਦੀ। ਉਹਨਾਂ ਨੇ ਕਿਹਾ ਹੈ ਕਿ ਅੱਜ ਮਜਬੂਰਨ ਹੋ ਕੇ ਪੂਰੇ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੂੰ ਧਰਨੇ ਲਾਉਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਬਿਜਲੀ ਮਹਿਕਮੇ ਵੱਲੋਂ 3 ਦਿਨ ਦੀ ਕਾਲ ਦਿੱਤੀ ਗਈ ਸੀ ਕਿ ਆਪਣੇ ਡਿਵੀਜ਼ਨਲ ਵਿੱਚ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਤੋਂ ਮੰਗ ਕਰਨ ਕਿ ਉਹਨਾਂ ਦੀਆਂ ਜੋ ਹੱਕੀ ਮੰਗਾਂ ਹਨ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਗੁਰਮੇਘ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀਆਂ ਜੋ ਮੰਗਾਂ ਹਨ, ਜਿਨ੍ਹਾਂ ਵਿੱਚੋਂ ਇੱਕ ਮੰਗ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਅਤੇ ਜੋ ਬਿਜਲੀ ਘਰਾਂ ਵਿੱਚ ਆਰਟੀਐਮ ਦੇ ਮੁਲਾਜ਼ਮ ਹਨ, ਉਹਨਾਂ ਦੀ ਤਰੱਕੀ ਕੀਤੀ ਜਾਵੇ ਅਤੇ ਹਰ ਬਿਜਲੀ ਘਰ ਵਿੱਚ ਸਟਾਫ ਪੂਰਾ ਕੀਤੇ ਜਾਣ ਅਤੇ ਜੋ ਮਹਿਕਮੇ ਦੀਆਂ ਪੋਸਟਾਂ ਖਤਮ ਕੀਤੀਆਂ ਗਈਆਂ ਹਨ, ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡਾ ਇਹ ਤੀਜੇ ਦਿਨ ਰੋਸ ਧਰਨਾ ਚੱਲ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਬਾਰ-ਬਾਰ ਮੀਟਿੰਗਾਂ ਕਰਕੇ ਮੰਗਾਂ ਮੰਨੀਆਂ ਸੀ, ਉਹਦੇ ਵਿੱਚ 23 ਸਾਲਾ ਸਕੇਲ ਦਾ ਸੀਗਾ, ਇਸੇ ਤਰ੍ਹਾਂ ਕੈਸ਼ਲੈਸ ਮੈਡੀਕਲ ਸਕੀਮ ਸੀਗੀ, ਇਸੇ ਤਰ੍ਹਾਂ ਜਿਹੜਾ ਸਾਡੇ ਕੱਚੇ ਕਾਮੇ ਪੱਕੇ ਕਰਨ ਦੀ ਗੱਲ ਸੀ ਉਹ ਸੀ, ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਸੀ, ਇਸੇ ਤਰ੍ਹਾਂ ਜਿਹੜੇ ਸਾਡੇ ਸਾਥੀ ਕੰਮ ਕਰਦੇ ਬਿਜਲੀ ਯੰਤਰਾਂ ਨਾਲ ਉੱਤੇ ਲਟਕ ਜਾਂਦੇ, ਉਹਨਾਂ ਨੂੰ 1 ਕਰੋੜ ਰੁਪਈਆ ਦੇਣ ਦੀ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ 15 ਮੰਗਾਂ ਜਿਹੜੀਆਂ ਅਸੀਂ 42 ਮੰਗਾਂ 'ਚ 15 ਮੰਗਾਂ ਦਾ ਚਾਰਟ ਦਿੱਤਾ ਸੀ, ਉਹ 'ਚ 8 ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀ, ਜਿਸ ਨੂੰ ਬਾਰ-ਬਾਰ ਬਿਜਲੀ ਮੰਤਰੀ ਵਿੱਚ ਪੈ ਕੇ, ਸੀਐਮਡੀ ਵਿੱਚ ਬਹਿ ਕੇ ਮੰਨਦਾ ਰਿਹਾ ਵੀ ਅਸੀਂ ਲਾਗੂ ਕਰਦੇ, ਪਰ ਲਾਗੂ ਨਹੀਂ ਕਰ ਰਹੇ, ਕਿਉਂਕਿ ਅਸੀਂ 1 ਸਤੰਬਰ ਨੂੰ ਬਿਜਲੀ ਮੰਤਰੀ ਦਾ ਘਿਰਾਓ ਅੰਮ੍ਰਿਤਸਰ ਕੀਤਾ ਸੀ। ਜੋ ਉੱਥੇ ਇਕੱਠ ਸੀ, ਉਹ ਤੋਂ ਸਾਨੂੰ 6 ਤਰੀਕ ਨੂੰ ਮੀਟਿੰਗ ਮਿਲੀ। ਉਹ 6 ਤਰੀਕ ਦੀ ਮੀਟਿੰਗ 'ਚ ਵੀ ਕਹਿ ਦਿੰਦੇ ਸਾਨੂੰ ਟਾਈਮ ਦਿਓ, 24 ਤਰੀਕ ਨੂੰ ਬੀਓਡੀ ਦੀ ਮੀਟਿੰਗ ਆਊਗੀ, ਉਹ 'ਚ ਫੈਸਲਾ ਕਰ ਦਾਂਗੇ, ਪਰ ਟਸ ਤੋਂ ਮਸ ਨਹੀਂ ਹੋਏ। ਇਸ ਕਰਕੇ ਸਾਨੂੰ ਲੰਮਾ ਸਮਾਂ ਇਹਦੇ ਵੱਲ ਵੇਖ ਕੇ, ਕਿਉਂਕਿ ਪੈਡੀ ਸੀਜ਼ਨ ਸੀ, ਅਸੀਂ ਕਿਸਾਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਹੁਣ ਸਾਡਾ ਪੈਡੀ ਸੀਜ਼ਨ ਲਗਭਗ ਖਤਮ ਹੋ ਗਿਆ। ਹੁਣ ਸਾਡੀ ਅਣਖ ਦਾ ਸਵਾਲ ਆ ਵੀ ਅਸੀਂ ਇਹ ਕਿਸ ਤਰ੍ਹਾਂ ਇਸ ਸੰਘਰਸ਼ ਨੂੰ ਜਿੱਤਣਾ। ਹੁਣ ਜਿਹੜਾ ਅੱਜ ਤੀਜੇ ਰੋਜ਼ ਤੇ ਚੱਲ ਰਿਹਾ ਸੀ, ਉਹਨੂੰ ਅਸੀਂ 17 ਤਰੀਕ ਤੱਕ ਅੱਗੇ ਵਧਾ ਰਹੇ ਹਾਂ। 17/9 ਤੱਕ ਇਹ ਸਟ੍ਰਾਈਕ ਚੱਲੂਗੀ। 17/9 ਨੂੰ ਹੈੱਡ ਆਫਿਸ ਪਟਿਆਲੇ ਵਿਖੇ ਵੱਡਾ ਇਕੱਠ ਕਰਕੇ ਫਿਰ ਅਗਲੇ ਸੰਘਰਸ਼ ਦੇ ਰੂਪਰੇਖਾ ਲਿਖੀ ਜਾਊਗੀ। ਜਿੰਨਾ ਚਿਰ ਸਰਕਾਰ ਸਾਡੀ ਆ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਇਸ ਸੰਘਰਸ਼ ਦੇ ਮੈਦਾਨ ਵਿੱਚ ਰਵਾਂਗੇ। ਇਸੇ ਤਰ੍ਹਾਂ ਲੰਮੀ ਛੁੱਟੀ ਚੱਲੂਗੀ, ਫੀਡਰ ਬੰਦ ਤੇ ਫੀਡਰ ਬੰਦ ਰਹਿਣਗੇ।
17 ਤਰੀਕ ਨੂੰ ਪਟਿਆਲੇ ਰੈਲੀ ਕੀਤੀ ਆ?
ਹਾਂ, ਪਟਿਆਲੇ ਰੈਲੀ ਕੀਤੀ, ਹੈੱਡ ਆਫਿਸ ਗਾੜੀ ਵੱਡੀ ਸੂਬਾ ਪੱਧਰੀ।